ਹੈਲੋ ਜੀ, ਅੱਜ ਅਸੀਂ ਫੇਰ ਕਰਨ ਲੱਗੇ ਹਾਂ ਹੇਅਰ ਐਕਸਟੈਂਸ਼ਨ ਤੇ ਮੈਮ ਸਾਡੇ ਕੋਲ ਆਏ ਨੇ ਬਰੇਟੇ ਤੋਂ। ਇਹਨਾਂ ਦੇ ਹੇਅਰ ਤੁਸੀਂ ਦੇਖ ਸਕਦੇ ਹੋ ਕਿੰਨੇ ਸ਼ਾਰਟ ਹੇਅਰ ਨੇ। ਪਹਿਲਾਂ ਇਹਨਾਂ ਨੇ ਰਿਬੌਂਡਿੰਗ ਸਮੂਥਨਿੰਗ ਕਰਾਈ ਹੈ ਤੇ ਇਹਨਾਂ ਦੇ ਹੇਅਰ ਟੁੱਟ ਗਏ। ਤੁਸੀਂ ਦੇਖ ਸਕਦੇ ਹੋ ਹਾਫ ਹੇਅਰ ਇਹਨਾਂ ਦੇ ਸਟ੍ਰੇਟ ਨੇ, ਹਾਫ ਹੇਅਰ ਨੈਚੁਰਲ ਲੁੱਕ ਹੈ। ਹੁਣ ਤੁਹਾਨੂੰ ਆਫਟਰ ਜਿਵੇਂ ਜਿਵੇਂ ਕਰਾਉਣਗੇ ਅਸੀਂ ਦਿਖਾਉਣਗੇ ਹੇਅਰ ਐਕਸਟੈਂਸ਼ਨ। ਇਹਨਾਂ ਨੇ ਕੀਤਾ ਹੈ ਸਾਡੇ ਕੋਲੇ ਫਸਟ ਟਾਈਮ ਵਿਜ਼ਿਟ। ਪਹਿਲੀ ਵਾਰ ਆਏ ਨਾ ਤੁਸੀਂ? ਚਲ ਕਰੀਏ ਆਪਾਂ ਸਟਾਰਟ। ਇਹ ਹੈ ਮੀਤ, ਤੁਸੀਂ ਮੀਤ ਨੂੰ ਹੀ ਜਾਣਦੇ ਹੀ ਹੋ।
ਹਾਏ।
ਵਲੌਗ ਬਣਾਉਣੀ ਹੁੰਨੀ ਆ, ਇਹ ਆਪਣਾ ਕੈਮਰਾ ਲੈ ਕੇ ਲੱਗੀ ਹੋਈ, ਮੈਂ ਆਪਣਾ ਕੈਮਰਾ ਲੈ ਕੇ ਲੱਗੀ ਹੋਈ ਆ।
ਹਾਂਜੀ ਹਾਂਜੀ, ਮੈਂ ਤਾਂ ਭੁੱਲ ਗਈ ਸੀ, ਹੁਣ ਚੇਤੇ ਆ।
ਲਓ ਜੀ, ਕੀ ਕਿ ਮੈਂ ਵਲੌਗ ਵੀ ਬਣਾਉਣਾ ਹੈ।
ਤੁਹਾਨੂੰ ਦੇਖ ਕੇ ਚੇਤੇ ਆ ਗਏ ਨੇ, ਮੈਂ ਰੀਲਾਂ 'ਚ ਉਲਝੀ ਪਈ ਸੀ।
ਅਸੀਂ ਹੋਰ ਗੱਲਾਂ 'ਚ ਉਲਝੇ ਹੋਏ ਸੀ।
ਹੂੰ ਮੈਡਮ
ਅਸੀਂ ਕਰ ਰਹੇ ਹਾਂ ਜੀ ਹੇਅਰ ਐਕਸਟੈਂਸ਼ਨ ਇਹਨਾਂ ਦੇ ਭੈਣ ਦੀ। ਤੁਸੀਂ ਦੇਖ ਸਕਦੇ ਹੋ ਆਹ ਵਾਲ ਨੇ ਇਹਨਾਂ ਦੇ ਕਰਨਗੇ।
ਮੁਸਕਾਨ, ਮੁਸਕਾਨ।
ਪਹਿਲਾਂ ਵੀ ਦਿਖਾਉਣੇ ਸੀ ਇਹਨਾਂ ਨੂੰ। ਇਹ ਨੇ ਬਸ ਦੇਖ ਲਓ ਜੀ, ਦਿਖਾਓ ਜੀ ਮੂੰਹ। ਆ ਜੀ ਮੂੰਹ ਨਹੀਂ ਦਿਖਾਉਂਦੀ ਕੁੜੀ, ਸੋਹਣੀ ਜ਼ਿਆਦਾ ਹੈ ਜੀ ਸਾਡੀ ਕੁੜੀ।
ਮੁਸਕਾਨ, ਮੈਂ ਤੈਨੂੰ ਮਨਾ ਕੀਤਾ ਸੀ, ਤਾਂ ਹੀ ਮੈਂ ਤੇਰੇ ਨਾਲ ਨਹੀਂ ਆ ਰਹੀ ਸੀ।
ਫਿਰ ਮੈਨੂੰ ਬਿਠਾਇਆ, ਹੁਣ ਇਹੀ ਕੰਮ ਹੋਊਗਾ।
ਚੱਲ ਚੱਲ ਨਹੀਂ ਦਿਖਾਉਂਦੇ,
ਠੀਕ ਹੈ ਜੀ, ਦਿਖਾਉਂਦੇ ਆ ਤੁਹਾਨੂੰ ਜਦੋਂ ਇਹਨਾਂ ਦੇ ਹੇਅਰ ਲੱਗ ਗਏ ਫਿਰ ਦਿਖਾਵਾਂਗੇ ਰੀਅਲ ਲੁੱਕ।
ਕੰਪਲੀਟ ਹੋ ਗਏ ਫਿਰ ਦਿਖਾਣਗੇ ਰੀਅਲ ਲੁੱਕ ਕੀ ਚੀਜ਼ ਹੈ। ਰੀਅਲ ਲੁੱਕ ਮੀਤ ਉਹਨਾਂ ਨਾਲ, ਦਿਲਜੀਤ ਹੋਰਾਂ ਨਾਲ ਗੱਲ ਹੁੰਦੀ ਆ। ਉਹ ਫੋਨ ਆਇਆ ਸੀ ਪਰਸੋਂ।
ਮੇਰੀ ਵੀਡੀਓ ਨੂੰ ਬਹੁਤ ਲਾਈਕ ਕਰਦੀ ਹੈ, ਕਮੈਂਟ ਕਰਦੀ ਹੈ ਉਹ।
ਕੁੜੀ ਵਧੀਆ ਹੈ ਔਰ ਪੂਜਾ ਵੀ ਵਧੀਆ ਕੁੜੀ। ਉਹਦਾ ਘਰ ਡਿੱਗ ਗਿਆ, ਘਰ ਡਿੱਗ ਕੇ ਲੋਕ ਕਮੈਂਟ ਬੈਡ ਬਹੁਤ ਕਰ ਰਹੇ ਨੇ ਉਹਨੂੰ।
ਕਿਉਂ,
ਮਤਲਬ ਉਹਨਾਂ ਨੂੰ ਆਹੀ ਹੋ ਰਿਹਾ ਲੋਕਾਂ ਨੂੰ। ਮੈਂ ਵੀ ਉਹਨੂੰ ਫੋਨ ਕਰਨਾ ਸੀ, ਚਲਾਉਣੀ ਆ ਬਈ ਬਈ ਤੁਸੀਂ ਸੂਟ ਤਾਂ ਉਹ ਪਾਈ ਜਾਂਦੇ ਹੋ,
ਕੀ ਕਹਿੰਦੇ ਨੇ ਉਹ ਲੋਕ?
ਐਦਾਂ ਨਹੀਂ।
ਬਈ ਸੂਟ ਤਾਂ ਤੁਸੀਂ ਘੈਂਟ ਘੈਂਟ ਪਾਈ ਜਾਂਦੇ ਹੋ, ਘਰ ਵਾਸਤੇ ਪੈਸੇ
ਹਾਂ ਮੇਰੇ ਹੁਣ ਤਾਂ ਖੇਲ ਲਓ ਜੋ।
ਗੱਲਾਂ ਦੇ ਲੋਕਾਂ ਦੀਆਂ ਗੱਲਾਂ 'ਚ ਪੁਆਇੰਟ ਹੁੰਦੇ ਨੇ ਬਹੁਤ।
ਘਰ ਵਾਸਤੇ ਪੈਸੇ ਲੋਕਾਂ ਹੀ। ਹਾਂ ਚਲ ਜਿਹਦੇ ਕੋਲ ਫਾਲਤੂ ਅਗਲਾ ਦਈ ਜਾ ਰਿਹਾ ਤਾਂ ਕੋਈ ਦਿੰਦਾ ਵੀ ਨਹੀਂ। ਕਿਸੇ ਦੀ ਮਦਦ ਕਰਨੀ ਹੈ ਨਾ, ਲੋਕ ਇੰਨੇ ਜਣਾਂ ਦੀ ਮਦਦ ਕਰਦੇ ਨੇ, ਘਰ ਤਰ ਜਾਓ ਉਹਨਾਂ ਦਾ ਉਹ ਸੀ।
ਮੇਰੀ ਪੂਜਾ ਨਾਲ ਤਾਂ ਨਹੀਂ ਗੱਲ ਹੋਈ, ਬਟ ਮੈਂ ਉਹਨਾਂ ਦਾ ਉਹੀ ਸੁਣਿਆ ਸੀਗਾ ਵੀ ਸਾਡਾ ਘਰ ਡਿੱਗ ਗਿਆ।
ਇਧਰਲੀ ਸਾਈਡ ਕਰ। ਹਮ
ਮੈਂ ਤਾਂ ਬਲਜੀਤ, ਪਤਾ ਨਹੀਂ ਦਲਜੀਤ ਦੀ ਗੱਲ ਕਰਦੀ ਸੀ, ਉਹ ਕਰਦੀ ਹੁੰਦੀ ਆ।
ਹਾਂ,
ਉਹਨਾਂ ਨੇ ਵੀ ਚੇਂਜ ਕੀਤਾ ਸੀ ਘਰ ਸ਼ਾਇਦ ਹਨਾ, ਉਹ ਵੀ ਰੈਂਟ ਤੇ ਹੀ ਨੇ।
ਉਹ ਰੈਂਟ ਤੇ ਹੀ ਨੇ। ਉਹਨਾਂ ਘਰ ਤਾਂ ਵਧੀਆ ਨੇ, ਪਰ ਉਹ ਸੈਪਰੇਟ ਰਹਿੰਦੇ ਨੇ।
ਫਿਰ ਉਹ ਐ ਕਿਉਂ ਸਮਾਨ ਚੱਕੀ ਫਿਰਦੇ ਨੇ?
ਸੋਸ਼ਲ ਮੀਡੀਆ ਕਰਕੇ ਕਈ ਵਾਰ ਕਿਤੇ ਜਾਣਾ ਪੈਂਦਾ, ਕਈ ਵਾਰ ਕਿਤੇ ਜਾਣਾ ਪੈਂਦਾ। ਲੁਧਿਆਣੇ ਵਿਚਾਲੇ ਆ, ਕੋਈ ਇੱਧਰ ਬੁਲਾ ਲੈਂਦਾ, ਪਟਿਆਲੇ ਤੋਂ ਜਾ ਕੇ ਫਿਰ ਪਿੰਡ 'ਚ ਰਹਿੰਦੇ ਆ ਨਾ।
ਮੈਨੂੰ ਤਾਂ YouTube best ਲੱਗਦੀ ਇਹਦੀ ਇੰਸਟਾ ਉਂਸਟਾ ਨਾਲੋਂ।
ਹੂੰ ਹੂੰ ਹੂੰ
ਹਾਂ ਪੁੱਤ, ਡਿੱਗ ਜਾਂਗੇ ਆਪਾਂ।
ਖੁਸ਼ ਹੋ ਗਈ। ਕਿਹੜੇ ਸਕੂਲ ਪੜ੍ਹਦੀ ਹੈ ਗੁੜੀਆ?
ਮੈਨੂੰ ਤਾਂ ਲੱਗਦਾ ਨਹੀਂ। ਹਾਏ, ਬੁਖਾਰ ਹੋ ਗਿਆ ਮੈਨੂੰ ਤਾਂ, ਤਾਂ ਹੀ ਤਾਂ ਐਂ ਹੋ ਰਿਹਾ ਰੋਈ ਰੋਈ,
ਦਵਾਈ ਦੇ ਦੇਣੀ ਆ ਮੈਂ। ਜਵਾਕਾਂ ਲਈ ਰੱਖ ਰੱਖੀ ਮੈਂ ਬੁਖਾਰ ਵਾਲੀ।
ਤਾਂ ਹੀ ਤਾਂ ਰੋਈ ਜਾਂਦੀ ਹੈ। ਖਵਾਰ ਹੋ ਗਿਆ। ਕੱਲ ਵੀ ਕਹੀ ਜਾਂਦੀ ਸੀ ਸੱਚੀ ਪੂਰਾ।
ਕਿੰਨੇ ਸਾਲਾਂ ਦੀ ਹੈ?
ਇਹ ਪੂਰੇ ਤਿੰਨ ਸਾਲਾਂ ਦੀ ਹੋ ਗਈ, ਚੌਥੇ ਚ ਆ।
ਏਸੀ ਨੀ ਗੱਡੀ 'ਚ ਚਲਾਉਣਾ ਆਇਆ ਆਪਾਂ ਨੂੰ ਜਾਂਦੇ ਨੇ।
ਫਿਰ ਤੇ ਇੱਧਰ ਨੂੰ ਕਰਕੇ ਕਰ ਲਈ।
ਹੂੰ
ਫਿਰ ਤਾਂ ਇਹ ਛੋਟੀ ਹੈ ਨਾ,
ਅੱਜ
ਬੋਡੀ ਕਰਕੇ ਲੱਗਦੀ ਹੈ ਵੱਡੀ ਹੈਗੀ ਕਿ ਛੋਟੀ ਹੈ ਫਿਰ?
ਇਹ ਇਹਦੀ ਹਾਈਟ ਆਪਣੇ ਡੈਡੀ ਤੇ ਹੀ ਜਾਊਗੀ।
ਮੋਟੇ।
ਸਾਡੇ ਵਾਲਾ ਛੋਟੇ ਵਾਲਾ ਤਾਂ ਬੋਲ ਲੈਂਦਾ, ਵੱਡੇ ਵਾਲਾ ਚਾਰ ਸਾਲ ਦਾ ਤਾਂ ਗੱਲ ਵੀ ਨਹੀਂ ਕਰਨੀ ਆਉਂਦੀ ਸੀ।
ਬੋਲਦਾ ਨਹੀਂ।
ਵੱਡੇ ਵਾਲਾ, ਛੋਟੇ ਵਾਲਾ ਤਾਂ ਬੋਲ ਲੈਂਦਾ, ਤੇਜ਼ ਵੀ ਹੈ।
ਅੱਛਾ,
ਵੱਡੇ ਵਾਲਾ ਮਰ ਜਾ ਹੋਇਆ ਸ਼ਰੀਫ ਵੀ ਹੈ, ਇੰਨਾ ਪਤਾ ਜਿਹਾ ਨਹੀਂ।
ਸ਼ੀਸ਼ੂ ਮਾਸੀ ਦੇਖੇ ਹੇਅਰ ਲਾਤੇ ਕਿਵੇਂ ਮੂੰਹ ਹੋ ਗਿਆ। ਇਹ ਨਾ ਸੱਟ ਵੱਜਣ ਕਾਰਨ ਹੋ ਗਿਆ।
ਮੀਤ, ਆਪਣੀ ਕਲੋਨੀ ਦਾ ਕੀ ਨਾਮ ਹੈ ਜਿੱਥੇ ਰਹਿੰਦੀ ਹੁੰਦੀ ਹੈ?
ਡ੍ਰੀਮਲੈਂਡ ਕਲੋਨੀ,
ਕਿਵੇਂ ਹੈ, ਵਧੀਆ?
ਸੀਐਮ ਕਲੋਨੀ ਹੈ, ਸਰਚ ਕਰ ਲਿਓ।
ਸੀਐਮ ਰਹਿੰਦਾ ਉੱਥੇ, ਫਿਰ ਤਾਂ ਰੇਟ ਵੱਧ ਹੋਊ।
ਬਹੁਤ ਵਧੀਆ, ਸਾਡਾ ਤਾਂ ਫਾਇਦਾ ਹੀ ਹੋਇਆ।
ਕਿੰਨੇ ਹੋਊਗਾ ਮੀਤ, ਕਿੰਨੇ ਰੇਟ ਹੋਊਗਾ ਪਲਾਟ
ਅਠਾਰਾਂ ਹਜ਼ਾਰ ਨੂੰ ਗਜ ਆ।
ਉਸ ਟਾਈਮ?
ਉਸ ਟਾਈਮ ਮੈਂ ਲਿਆ ਸੀ ਅੱਠ ਹਜ਼ਾਰ ਨੂੰ ਗਜ।
ਦਸ ਹਜ਼ਾਰ ਤਾਂ ਵਧਾ ਹੀ ਹੈ। ਕਿੰਨੇ ਗਜ 'ਚ ਆਪਣਾ ਘਰ?
ਆਪਣਾ ਇੱਕ ਸੌ ਸੋਲਾਂ, ਤਿੰਨ ਕੁ ਮਰਲਿਆਂ ਚ।
ਤਿੰਨ ਮਰਲੇ ਕਿੰਨੇ ਹੁੰਦੇ ਨੇ?
ਐਵੇਂ ਨੀ ਮੈਨੂੰ ਪਤਾ, ਮੈਨੂੰ ਤਾਂ ਗਜਾਂ ਦਾ ਵੀ ਨਹੀਂ ਪਤਾ, ਬਸ ਐ ਮੈਨੂੰ।
ਇੱਕ ਸੌ ਸੋਲਾਂ ਗਜ 'ਚ।
ਹੂੰ ਉਹ ਮੇਰੇ ਹਸਬੰਡ ਨੇ ਦੱਸਿਆ ਸੀ, ਮੈਨੂੰ ਤਾਂ ਵੀ ਪਤਾ ਲੱਗਿਆ ਉਹ
ਕਿੰਨੇ ਟਾਈਮ ਦਾ ਪਾਇਆ ਹੋਇਆ ਘਰ ਆਪਣਾ?
ਮੈਂ ਦੋ ਹਜ਼ਾਰ ਇੱਕੀ ਚ ਮੂਰਤ ਕਰਿਆ ਸੀ, ਅਠਾਰਾਂ ਜਨਵਰੀ ਦਾ।
ਫਿਰ ਤਾਂ ਵੀ ਤਾਂ ਬਹੁਤ ਸਾਲ ਹੋ ਗਏ। ਇੱਕੀ, ਅੱਛਾ, ਫਿਰ ਤਾਂ ਘੱਟ ਹੀ ਨਹੀਂ, ਮੈਂ ਕਿਹਾ ਦੋ।
ਦੋ ਹਜ਼ਾਰ ਚਾਰ ਸਾਲ ਹੋ ਗਏ, ਚੌਥਾ ਸਾਲ ਲੱਗ ਗਿਆ।
ਹਾਂ,
ਘੈਂਟ ਆ, ਮਤਲਬ ਕਿ ਸਾਰੇ
ਲਵੇ ਲਾਉਣੇ ਹੁਣ ਤਾਂ ਕੋਠੀਆਂ ਪਈ ਜਾ ਰਹੀਆਂ ਹੋਣਗੀਆਂ ਨਾ।
ਕੋਠੀਆਂ ਨਹੀਂ, ਬੰਗਲੇ ਪੈਂਦੇ ਨੇ ਮੇਰੇ ਕੋਲ ਤਾਂ, ਏਡੇ ਏਡੇ ਬੰਗਲੇ ਬਣਾ ਰੱਖੇ ਨੇ ਲੋਕਾਂ ਨੇ। ਬਹੁਤ ਪੈਸਾ ਬਰਬਾਦ ਕਰਦੇ ਨੇ ਲੋਕ ਘਰਾਂ ਤੇ, ਬਹੁਤ ਪੈਸਾ ਬਰਬਾਦ ਕਰਦੇ ਆ।
ਕਿੱਥੇ ਜੀ ਪੈਂਦਾ ਮੀਤ? ਕਿੱਥੇ ਜੀ ਹੈ ਮੀਤ?
ਕੀ?
ਕਿੱਥੇ ਜੀ ਉਧਰ ਘਰ?
ਪਟਿਆਲਾ ਰੋਡ ਬਾਈਪਾਸ।
ਜਿਹੜੇ ਮੁੰਡੇ ਨੇ ਪਾਇਆ ਉਹਨੇ ਵੀ ਬਹੁਤ ਵਧੀਆ ਪਾਇਆ।
ਕਿਹੜਾ?
ਮੋਬਾਈਲ ਫੋਨ ਵਾਲੇ ਨੇ, ਮੋਬਾਈਲ ਫੋਨ ਵਾਲੇ ਨੇ ਉਹਨੇ ਵੀ ਕੋਠੀ ਬਣਾਈ, ਬਹੁਤ ਘੈਂਟ ਬਣਾਈ ਹੈ।
ਅੱਛਾ।
ਹਲੇ ਕੰਸਟਰਕਸ਼ਨ ਚੱਲ ਹੀ ਰਿਹਾ ਆਪਣੀ।
ਹਮ, ਡਿੱਗ ਜਾਓਗੇ, ਡਿੱਗ ਜਾਓਗੇ।
ਦੇਖ ਲਓ, ਉਹਨਾਂ ਨੇ ਕਿੰਨੀ ਪੇਮੈਂਟ ਵੀ ਰਹਿ ਗਈ ਸੀ ਮੇਰੀ। ਉਹਨਾਂ ਨੇ ਮੈਨੂੰ ਕਦੀ ਫੋਨ ਕਰਕੇ ਨਹੀਂ ਕਿਹਾ ਵੀ ਤੁਸੀਂ ਪੇਮੈਂਟ ਕਰ ਜਾਓ। ਧੱਕੇ ਨਾਲ ਮੈਂ ਪੁੱਛਿਆ ਫੋਨ ਕਰ ਕਰਕੇ ਵੀ ਦੱਸ ਦੋ, ਦੇਣੇ ਹੀ ਨੇ।
ਗਿਰ ਜੂਗੀ ਗਿਰ ਜੂਗੀ ਮੁਸਕਾਨ।
ਕੀ ਕਹਿੰਦਾ? ਕਿੰਨੇ ਕਿੰਨੇ ਸੀ ਪੇਮੈਂਟ?
ਹੈ ਪਤਾ ਨਹੀਂ ਕਿੰਨੀ ਸੀ, ਪੰਜ ਛੇ ਹਜ਼ਾਰ ਸੀ, ਪਤਾ ਨਹੀਂ ਕਿੰਨੀ ਕਿ ਕਾਫੀ ਕੁਛ ਲੈ ਕੇ ਆਏ ਸੀ ਅਸੀਂ।
ਮਮਾ ਹੁਣ ਪਕੜੋ।
ਕੁਛ ਕੁ ਮੈਂ ਕਰਤੀ ਸੀ ਉਦੋਂ, ਕੁਛ ਕੁ ਰਹਿ ਗਈ ਸੀ। ਮੈਂ ਹੀ ਪੁੱਛ ਪੁੱਛ ਕੇ ਕਰਾਈ।
ਫੈਮਿਲੀ ਨਾਲ ਨਾ ਸਾਡਾ ਬਹੁਤ ਪੁਰਾਣਾ ਵਾਹ ਹੈ। ਕਿੰਨੇ ਸਾਲ ਹੋ ਗਏ ਮੀਤ ਤੁਹਾਡੇ ਵਿਆਹ ਨੂੰ?
ਅਠਾਰਾਂ ਚ ਹੋਈ ਸੀ ਮੇਰੀ ਮੈਰਿਜ। ਵੀਹ ਅਕਤੂਬਰ।
ਕਿਹੜਾ ਪਿੰਡ ਹੈ ਮੀਤ ਇਨ-ਲਾਜ਼ ਵਾਲਾ?
ਰਤੀਆ।
ਰੱਤੀ ਤੁਹਾਡਾ ਆਪਣਾ ਪਿੰਡ ਹੈ, ਰੱਤੀ ਹੀ ਮੈਰਿਜ ਹੋਈ ਹੈ?
ਨਹੀਂ, ਬਰੇਟਾ ਹੈ ਮੇਰੇ ਪਿੰਡ ਦਾ।
ਅੱਛਾ।
ਕੀ ਕਰਦਾ ਉਹ ਬੱਲੇ।
ਕੀ ਭਾਅ ਦੇਣੇ ਤੇ
ਕਹਿੰਦੀ ਇੱਧਰ ਬਹਿਣਾ,
ਕਿੱਧਰ?
ਇੱਧਰ ਬਹਿਣਾ, ਕਦੇ ਇੱਧਰ ਬਹਿਣਾ। ਮੇਰੇ ਲਾ ਦਿਓ ਯਾਰ, ਸਤਾਈ ਤਰੀਕ ਦੀ ਉਹ ਹੈ, ਤੀਜ ਹੈ ਸਾਡੀ।
ਬਸ ਇੱਕ
ਤੀਜਾਂ ਦਾ ਤਿਉਹਾਰ ਹੈ ਸਤਾਈ ਦਾ, ਸਤਾਈ ਫਾਈਨਲ ਹੋਇਆ।
ਕੀ ਕਿਹਾ?
ਤੀਆਂ ਦਾ, ਤੀਆਂ ਮੇਲਾ।
ਅੱਛਾ, ਤਾਂ ਹੀ ਕਹਿ ਰਹੇ ਸੀ ਸਿੰਪਲ ਜਾਣਾ।
ਕੀ ਬਣਵਾਵਾਂ ਮੈਂ ਤਾਂ ਸੋਚ, ਉਹੀ ਸੋਚੀ ਜਾਂਦੀ ਸੀ ਕੀ ਬਣਵਾਵਾਂ।
ਇਹ ਸੂਟ ਬਣਵਾ ਲੈ, ਸਕਰਟ ਬਣਵਾ ਲਈ, ਸਕਰਟ ਹੈ।
ਮੰਜੂ ਤਾਂ ਮੰਜੂ ਤਾਂ ਤੇਰੇ ਜਾਣਾ ਸਿੰਪਲ।
ਸਕਰਟ ਨਾ, ਮੈਂ ਤਾਂ ਆਪ ਹੀ ਜਾਊਂਗੀ।
ਲੱਗਦਾ ਤਾਂ ਕੁਰਤਾ ਹੀ ਵਧੀਆ ਹੈ ਨਾ, ਸ਼ਰਟ ਸ਼ਰਟ ਨਾਲ ਚਾਹੇ ਸਲਵਾਰ ਪਾ ਲਓ, ਚਾਹੇ ਉਹ ਘੱਗਰਾ ਜਿਹਾ ਸਕਰਟ ਪਾ ਲਓ।
ਓਏ, ਸੂਟ ਤਾਂ ਮੈंने ਵਰਕ ਕਰਾ ਰੱਖਿਆ ਹੈਗਾ, ਬਹੁਤ ਸੋਹਣਾ।
ਐਨੇ ਮੈਂ ਪਿੰਡ ਜਾਣਾ
ਖੜੇ ਹੋ, ਖੜੇ ਖੜੇ ਹੋ, ਖੜੇ ਹੋ ਜਲਦੀ, ਉੱਪਰ ਹੋ, ਉੱਪਰ ਹੋ ਜਾ।
ਇਹਨੂੰ ਕੁਝ ਖੇਡਣ ਨੂੰ ਦੇ ਦੋ। ਸਟਿਚ ਕਿੱਥੋਂ ਕਰਾਉਂਦੀ ਆ ਮੀਤ?
ਨਹੀਂ ਨਹੀਂ, ਇੱਥੇ ਨਹੀਂ, ਉੱਥੋਂ ਹੀ ਕਰਾਨੀ ਆ ਮੇਰੇ ਪਿੰਡੋਂ, ਰਮਨ ਡਿਜ਼ਾਈਨਰ।
ਅੱਛਾ, ਇੱਕ ਹੀ ਆ।
ਹੂੰ ਹੁਣ ਮੈਨੂੰ ਆ ਰਿਹਾ ਸੀ ਮੈਸੇਜ ਸੰਗਰੂਰ ਤੋਂ, ਕਿਸ਼ਨਪੁਰੇ ਚੋਂ, ਕਹਿੰਦੇ ਵੀ ਸਾਡੇ ਤੋਂ ਕਰਵਾਓ।
ਹੂੰ
ਮੈਂ ਕਰਵਾਵਾਂਗੇ। ਕਹਿੰਦੇ ਇੱਕ ਸੂਟ ਦੀ ਫ੍ਰੀ ਸਿਲਾਈ ਕਰਾਂਗੇ ਤੁਹਾਡੀ।
ਪ੍ਰਮੋਸ਼ਨ ਕਰ ਦੇਣਗੇ ਹੈ।
ਹੂੰ
ਕਿਹਾ ਮੈਂ ਤਾਂ ਵੱਡੇ ਡਿਜ਼ਾਈਨਰ ਤੋਂ ਕਰਾ ਲਾਂ।
ਮੈਂ ਕੋਈ ਨਹੀਂ ਭਾਈ, ਕਰ ਲਾਂਗੇ। ਮੈਂ ਜਾ ਕੇ ਆਵਾਂਗੇ, ਇੱਕ ਸਿੰਪਲ ਜਿਹਾ ਸੂਟ ਦੇ ਕੇ ਆਵਾਂਗੇ। ਸਾਰੇ ਕਿਤੇ ਦੇਖਣਾ ਚਾਹੀਦਾ ਹਨਾ। ਚਾਰ ਕੁ ਸੌ ਵਾਲਾ ਸੂਟ ਸੌ ਦੇ ਆਵਾਂਗੇ, ਫਿਟਿੰਗ ਦੇਖ ਲਾਂਗੇ, ਚੈੱਕ ਕਰਾਂਗੇ, ਵਧੀਆ ਲੱਗੂਗੀ ਕਿ ਨਹੀਂ।
ਮਾੜਾ ਜਿਹਾ ਚੁੰਨੀ ਵਾਲੇ ਨੇ ਉਹ ਕਰਦਾ ਨਾ, ਕਰ ਲੈਂਦੇ ਹੋਣਗੇ।
ਹੂੰ ਕਿਵੇਂ?
ਮਾੜਾ ਜਿਹਾ ਸੂਟ ਸਾਟ ਫਰੀ ਦੇ ਦਿੰਦੇ ਹੋਣਗੇ ਉਹ ਤਾਂ।
ਨਾ ਨਾ, ਐਵੇਂ ਤਾਂ ਉਹ ਤਾਂ ਨਹੀਂ ਝੂਠ ਬੋਲਿਆ ਜਾਂਦਾ।
ਮੈਂ ਤੰਨੇ ਦਾ ਬੋਲੋ ਬਣੇ ਤੇਰੇ।
ਸੂਟਾਂ ਵਾਲੇ ਤਾਂ ਪਟਿਆਲੇ ਤੋਂ ਆਉਂਦੇ ਨੇ, ਮੈਂ ਜਾਣਾ ਕਰਨਾ ਹੀ ਔਖਾ ਲੱਗਦਾ ਹੈ ਮੈਨੂੰ ਤਾਂ, ਸਭ ਤੋਂ ਪਹਿਲਾਂ ਤਾਂ ਇਹੀ ਔਖਾ ਲੱਗਦਾ ਹੈ।
ਪੂਜਾ ਤੇ ਬਹੁਤ ਕੰਟੈਕਟ ਨੇ, ਉਹਨੂੰ ਤਾਂ ਮਤਲਬ ਸੂਟ ਅਗਲਾ ਦੇ ਹੀ ਜਾਂਦਾ।
ਉਹ ਵਾਲੀ ਮੋਟੋ ਵਾਲੀ।
ਹੂੰ ਨਾਲੇ ਘਰੇ ਭੇਜਦਾ ਹੈ, ਘਰੇ ਭੇਜ ਕੇ ਫੋਟੋ ਬਣਾਉਣੀ ਆ, ਉਹਨਾਂ ਦੇ ਨਾਲ ਕਲੈਬ ਕਰਨੀ ਆ, ਹੋਰ ਕੀ ਕਰਨਾ। ਉਹਨਾਂ ਨੇ ਤਾਂ ਕੁਝ ਵੀ ਨਹੀਂ ਕਰਾ, ਅਸੀਂ ਤਾਂ ਨਹੀਂ ਕੁਝ ਕਰਿਆ। ਘਰੇ ਚੀਜ਼ ਆ ਰਹੀ, ਜੁਐਲਰੀ ਨਹੀਂ ਆਉਂਦੀ ਹੈ, ਜੁਐਲਰੀ ਪਾਈ ਹੁੰਦੀ ਉਹਦੇ। ਕੀ ਲੈਣਾ ਬੇਟਾ, ਲੈ ਲਾ।
ਚੱਕ ਲਿਓ, ਚੱਕ ਲਿਓ।
ਐਵੇਂ ਤਾਂ ਉਹਨੂੰ ਜੁਐਲਰੀ ਤਾਂ ਮਿਲੀ ਹੀ ਲੱਗਦੀ ਇਹਦੇ।
ਹੂੰ।
ਵੀ ਜੇ ਕਿਸੇ ਨੇ ਹੋਰ ਵਾਲ ਲਵਾਉਣੇ ਹੋਏ ਦੇਖ ਲੈਣ, ਠੀਕ ਹੈ। ਇਹਨੂੰ ਦੇਖ ਕੇ ਕੰਜਰ ਕੋਈ।
ਲਵਾਉਣੇ ਨੇ ਇੱਕ ਦੋ ਕੁੜੀਆਂ ਨੇ, ਭੇਜੂੰਗੀ ਇੱਥੇ। ਆ ਅੱਜ ਮੈਂ ਇੰਸਟਾ ਤੇ ਪਾਉਂਗੀ ਆ ਵੀਡੀਓ ਨੈਣਾ ਦੇ ਹੇਅਰ ਦੀ।
ਲੋ ਜੀ, ਇਹਨਾਂ ਦੀ ਹੋ ਗਈ ਐਕਸਟੈਂਸ਼ਨ ਕੰਪਲੀਟ। ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹੇਅਰ ਕੱਟ ਕਰਦੇ, ਐਕਸਟੈਂਸ਼ਨ ਹੋਰ ਕਲਰ ਦੀ ਸੀ ਇਹਨਾਂ ਦੀ, ਤਾਂ ਬਾਅਦ ਚ ਅਸੀਂ ਕਲਰ ਕਰਤਾ ਤਾਂ ਸੇਮ ਕਲਰ ਹੋ ਗਿਆ। ਹੁਣ ਤੁਸੀਂ ਇਹਨਾਂ ਦੀ ਲੁੱਕ ਦੇਖ ਸਕਦੇ ਹੋ, ਪਤਾ ਹੀ ਨਹੀਂ ਲੱਗਣਾ ਤੁਹਾਨੂੰ ਨਕਲੀ ਕਿਹੜੇ ਤੇ ਅਸਲੀ ਕਿਹੜੇ ਆ। ਦੱਸੋ ਜੀ, ਕਿਵੇਂ ਲੱਗਿਆ ਤੁਹਾਨੂੰ? ਤਾਂ ਕਿਵੇਂ ਲੱਗਿਆ ਤੁਹਾਨੂੰ ਬੜਾ ਰਿਜ਼ਲਟ?
ਦੱਸੋ।
ਦੱਸ, ਕਿਵੇਂ ਲੱਗਿਆ ਕਰਾ ਕੇ?
ਵਧੀਆ ਲੱਗਿਆ। ਇਹ ਬਹੁਤ ਸੰਗਦੀ ਹੈ ਥੋੜਾ ਜਿਹਾ।
ਇਹ ਤਾਂ ਹਾਂ ਸੰਗਦੀ ਹੈ।
ਬਹੁਤ ਵਧੀਆ, ਬਹੁਤ ਘੈਂਟ ਕੰਮ ਕਰਦੇ ਨੇ।
ਚਲੋ ਠੀਕ ਹੈ। ਮੀਤ ਤੇ ਅਸੀਂ ਨੇਲ ਵੀ ਕਰਿਆ, ਮੀਤ ਦਿਖਾ ਦੇ ਨੇਲ।
ਮੈंने ਨੇਲ ਲਗਵਾਈ ਸੀ, ਦੇਖ ਲਓ।
ਹੁਣ ਇਹਨਾਂ ਨੂੰ ਕਹਿ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਨ।
ਹਾਂਜੀ, ਜਰੂਰ ਕਰੋ ਜੀ ਚੈਨਲ ਸਬਸਕ੍ਰਾਈਬ ਜਰੂਰ, ਬਹੁਤ ਵਧੀਆ ਇਹਨਾਂ ਦਾ ਕੰਮ ਹੈਗਾ ਤੇ ਐਂਡ ਹੀ ਕਰਦੇ ਨੇ ਐਂਡ ਗੱਲਬਾਤ।
ਜੇ ਕੁਝ ਪੁੱਛਣਾ ਤੁਸੀਂ ਕਮੈਂਟ ਕਰ ਸਕਦੇ ਹੋ, ਪੁੱਛ ਕੇ ਕੁਝ ਵੀ ਤੁਹਾਨੂੰ ਲੱਗਦਾ ਕੋਈ ਕੁਐਸਚਨ ਹੈ ਤਾਂ ਪੁੱਛ ਸਕਦੇ ਹੋ, ਤਾਂ ਅਸੀਂ ਜ਼ਰੂਰ ਰਿਪਲਾਈ ਕਰਾਂਗੇ।
ਹਾਂਜੀ ਹਾਂਜੀ।
ਮਿਲਦੇ ਹਾਂ ਜੀ ਨੈਕਸਟ ਵਲੌਗ 'ਚ। ਬਾਏ।